ਜੀ ਨਹਾਤੇ ਨਹੀਂ ਅਜੇ ਤੱਕ?
ਨਹਾ ਲਿਆ ਜੀ। ਕੀ ਕਰੀ ਜਾਂਦੀ ਯਾਰ?
ਮੈਂ ਕੁਛ ਨਹੀਂ, ਬਸ ਨਾ ਕੱਪੜੇ ਧੋਤੇ ਹੋਏ ਸੀ, ਮੈਂ ਕਿਹਾ ਚੱਲ ਤੈਅ ਲਾ ਲਵਾਂ। ਮੇਰੀ ਗੱਲ ਸੁਣੋ, ਨਾਸ਼ਤਾ ਕੀ ਕਰੋਗੇ ਦੱਸੋ?
ਜੋ ਬਣਾ ਲੇਂਗੀ ਯਾਰ, ਖਾ ਲਾਂਗੇ ਪਿਆਰ ਨਾਲ।
<laughs> ਤੁਸੀਂ ਦੱਸੋ ਨਾ, ਤੁਹਾਡਾ ਕੀ ਮਨ ਕਰਦਾ ਖਾਣ ਨੂੰ?
ਜੋ ਤੇਰਾ ਮਨ ਹੋਵੇ।
ਫੇਰ ਉਹੀ ਗੱਲ, ਤੇਰੇ ਮੇਰੇ। <laughs> ਦੱਸੋ ਨਾ, ਆਲੂ ਵਾਲੇ ਪਰੌਂਠੇ ਖਾਓਗੇ?
ਯਾਰ, ਉਹ ਜ਼ਿਆਦਾ ਹੈਵੀ ਹੁੰਦਾ, ਐਂ ਕਰ ਸੈਂਡਵਿਚ ਬਣਾ ਲੈ।
ਸੈਂਡਵਿਚ ਖਾਓਗੇ? ਠੀਕ ਹੈ, ਫਿਰ ਤੁਸੀਂ ਦੁਪਹਿਰੇ ਘਰ ਹੀ ਨਹੀਂ ਆਉਂਦੇ ਹੈਗੇ। ਦੁਪਹਿਰੇ ਘਰ ਆ ਕੇ ਫਿਰ ਰੋਟੀ ਵੀ ਖਾਇਆ ਕਰੋ ਨਾ, ਬਸ ਸੈਂਡਵਿਚ ਖਾ ਕੇ ਚਲੇ ਜਾਂਦੇ ਹੋ।
ਦਿਲ ਤੇ ਮੇਰਾ ਵੀ ਨਹੀਂ ਕਰਦਾ ਯਾਰ ਤੈਨੂੰ ਛੱਡ ਕੇ ਕੰਮ ਤੇ ਜਾਣ ਨੂੰ, ਪਰ ਕੀ ਕਰਾਂ, ਹੁਣ ਮਜਬੂਰੀ ਹੈ ਨਾ।
ਅੱਛਾ ਜੀ, ਮਜਬੂਰੀ ਹੈ, ਤੇ ਫਿਰ ਦੋ ਚਾਰ ਬੰਦੇ ਲਾ ਲਓ, ਤੁਸੀਂ ਘਰ ਰਹਿ ਲਿਆ ਕਰੋ।
ਚਲੋ ਯਾਰ, ਫਿਰ ਕੰਮ ਕਰਨਾ ਪੱਕਾ ਨਹੀਂ ਨਾ ਮੇਰਾ ਦਿਲ ਕਰਦਾ ਹਨਾ। ਚੱਲ ਛੱਡ ਕੰਮ ਕੁਮ, ਚਲ।
ਹਾਂਜੀ।
ਬਾਹਰੋਂ ਮੇਰਾ ਇਰਾਦਾ ਬਾਹਰੋਂ ਕੁਛ ਖਾ ਪੀ ਆਉਂਦੇ ਆਪਾਂ।
ਅੱਛਾ, ਚਲੋ ਠੀਕ ਹੈ, ਮੈਂ ਆ ਕੇ ਕਰ ਲਾਂਗੀ। ਚਲੋ ਚਲਦੇ ਹਾਂ। ਚਲੋ ਜੀ।
ਚੱਲ ਯਾਰ।
ਓਏ, ਕਿੱਥੇ ਲੈ ਕੇ ਚੱਲਿਆ ਭਾਬੀ ਨੂੰ?
ਭਰਾਵਾ, ਇੰਨੀ ਜ਼ੋਰ ਦੀ ਬਾਂਹ ਖਿੱਚੀ, ਉਹਦੇ ਜ਼ੋਰ ਦਵਾਣਾ ਹੀ। ਫੁੱਲਾਂ ਵਰਗੀ ਪਿਆਰ ਨਾਲ ਪੁੱਛੀਦਾ ਹੁੰਦਾ, ਭਾਬੀ ਹੈ ਤੇਰੀ।
ਬਹੁਤ ਜਲਦੀ ਫੜ ਲਈ ਆ। ਉਹ ਚੱਲ, ਚੱਲੇ ਕਿੱਥੇ ਹੋ?
ਅਸੀਂ ਨਾਸ਼ਤਾ ਕਰਨ ਚੱਲੇ ਬਾਹਰ।
ਤੈਨੂੰ ਦੱਸ ਕੇ ਆਉਣਾ ਜ਼ਰੂਰੀ ਹੈ?
ਚੱਲ ਕੋਈ ਗੱਲ ਨਹੀਂ, ਤੂੰ ਜਾ, ਮੈਨੂੰ ਭਾਬੀ ਨਾਲ ਕੰਮ ਹੈਗਾ।
ਚਲੋ ਮੇਰੀ ਗੱਲ ਸੁਣੋ, ਤੁਸੀਂ ਨਾਸ਼ਤਾ ਕਰ ਆਓ, ਮੇਰੇ ਸੇ ਪੈਕ ਕਰਾ ਲਿਆਣਾ। ਘਰ ਕੁਛ ਨਾ ਕੁਛ ਵੈਸੇ ਵੀ ਬਣਨ ਡਿਆ ਵਾ, ਇਹਨਾਂ ਨੇ ਕਰ ਲੈਣਾ। ਮੈਂ ਕਰਨ ਦੀ ਗੱਲ ਸੁਣ ਲਵਾਂ।
ਉਹ ਕੰਜਰਾ, ਇਹ ਮਾਂ ਮਾਂ ਬਾਹਰ ਜਾਂਦਾ।
ਉਹ ਸਮਝਿਆ ਕਰ, ਮੈਨੂੰ ਭਾਬੀ ਨਾਲ ਕੰਮ ਹੈਗਾ, ਦੱਸ। ਤੂੰ ਜਾ ਸਕਦਾ ਵਾ, ਤੂੰ ਭਾਬੀ ਵਾਸਤੇ ਘਰੇ ਲੈ ਆਵੀਂ।
ਯਾਰ, ਉਹ ਸੈਂਡਵਿਚ ਬਣਾਓਗੇ ਤੇ ਹੱਥਾਂ ਨੂੰ ਸੇਕ ਲੱਗੂਗਾ, ਮੈਂ ਤਾਂ ਕਿਸੇ ਰੈਡੀਮੇਡ ਬਾਹਰੋਂ
ਉਹ ਕਹਿ ਤੇ ਦਿਆ, ਬਣਿਆ ਬਣਾਇਆ ਘਰੋਂ ਲੈ ਆ।
ਚਲੋ ਜਾਓ ਤੁਸੀਂ, ਉਹਨੂੰ ਕੋਈ ਕੰਮ ਹੋਣਾ ਵੈ।
ਹੈਗਾ ਤੂੰ ਕੰਜਰ ਹੀ ਆ।
ਉਹ ਜਾ ਹੁਣ।
ਉਹ ਲੱਤ ਵਿੱਚ ਫਸਾ ਦੇਗਾ।
ਵੇਖਾਂ ਕੀ ਲੱਛਣ ਕਰਦੇ ਫਿਰਦੇ ਆ। ਪਤਾ ਨਹੀਂ ਕੀ ਘੋਲ ਕੇ ਪਿਆਇਆ ਇਹਨੇ ਅੰਜੂ ਨੇ ਇਹਨੂੰ। ਉਹ ਵੀ ਉਹਦੇ ਨਾਲ ਹੱਸ ਹੱਸ ਗੱਲਾਂ ਕਰਦੀ ਰਹਿੰਦੀ ਆ ਤੇ ਉਹ ਵੀ ਬਸ ਭਾਬੀ ਭਾਬੀ ਕਰਦਾ ਰਹਿੰਦਾ। ਮੈਂ ਵੀ ਤਾਂ ਭਾਬੀ ਆ, ਮੇਰੇ ਨਾਲ ਤੇ ਕਦੀ ਏਦਾਂ ਹੱਸ ਹੱਸ ਕੇ ਗੱਲਾਂ ਨਹੀਂ ਕਰਦਾ। ਜਦੋਂ ਏਦਾਂ ਦੇ ਲੱਛਣ ਕਰਨੇ ਆ ਤੇ ਫਿਰ ਗੱਲਾਂ ਤੇ ਉਹਨੇ ਵੀ ਹੱਸ ਹੱਸ ਕੇ ਕਰਨੀਆਂ ਹੀ ਆ। ਚੰਗੀ ਭਲੀ ਚੱਲੀ ਸੀ ਸੁੱਖ ਦੇ ਨਾਲ ਬਾਹਰ ਨਾਸ਼ਤਾ ਕਰਨ, ਇਹਨੇ ਵਿੱਚ ਹੀ ਆਪਣੀ ਟੰਗ ਫਸਾ ਲਈ ਆ। ਤੇ ਉਹ ਵੀ ਵੇਖਾਂ, ਘਰ ਵਾਲੇ ਨੂੰ ਛੱਡ ਕੇ ਤੇ ਦਿਓਰ ਦੀ ਗੱਲ ਸੁਣਨ ਵਾਸਤੇ ਘਰੇ ਬਹਿ ਗਈ ਆ। ਇੱਕ ਸੁੱਖ ਵਿਚਾਰਾ ਸਾਡਾ ਭੋਲਾ ਭਾਲਾ, ਕਿੱਦਾਂ ਲੱਛਣ ਕਰਦੀ ਫਿਰਦੀ ਆ। ਵੇਖਾਂ ਕਿੱਦਾਂ ਉਹਨੂੰ ਮਗਰ ਲਾਇਆ, ਵੇਖਾਂ ਕਿੱਦਾਂ ਉਹਦੀ ਬਾਂਹ ਖਿੱਚ ਕੇ ਤੇ ਅੰਦਰ ਹੀ ਲੈ ਗਈ ਉਹਨੂੰ। ਰੱਬਾ, ਇਹੋ ਜਿਹੇ ਲੱਛਣ ਕਰਨ ਡਈ ਆ ਸਾਡੇ ਘਰ ਦੇ ਵਿੱਚ। ਵੇਖਾਂ ਸਹੀ ਜਾ ਕੇ ਕਰਨ ਕੀ ਡਏ ਆ। ਵਾਹਿਗੁਰੂ, ਵਾਏ ਰੱਬਾ, ਇਹ ਦਿਨ ਵੀ ਵੇਖਣੇ ਸੀ।
ਭਾਬੀ, ਮੈਂ ਨਾ ਤੈਨੂੰ ਇੱਕ ਗੱਲ ਕਰਨੀ ਆ।
ਪਤਾ ਮੈਨੂੰ, ਇੱਕੋ ਗੱਲ ਫੜੀ, ਭਾਬੀ ਨਾ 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 ਕਰੀਂ। ਤੂੰ ਨਾ ਮੈਨੂੰ ਆਪਣੇ ਭਰਾ ਨਾਲ ਕਿਤੇ ਜਾਣ ਨਾ ਦਿਆ ਕਰ, ਰੋਕ ਲੈਣਾ ਮੈਂ।
ਤੇ ਭਾਬੀ, ਜੇ ਤੂੰ ਉਹਦੇ ਨਾਲ ਚੱਲ ਜਾਂਦੀ ਤੇ ਮੈਂ ਗੱਲ ਕਿਹਦੇ ਨਾਲ ਕਰਦਾ, ਦੱਸ?
ਦੱਸ ਕੀ ਗੱਲ ਹੁਣ?
ਭਾਬੀ, ਮੈਂ ਨਾ ਇੱਕ ਕੁੜੀ ਨੂੰ ਪਿਆਰ ਕਰਦਾ ਵਾਂ।
ਪਤਾ ਮੈਨੂੰ, ਚੱਤੇ ਪੈਰ ਉਹਦੇ ਨਾਲ ਗੱਲਾਂ ਹੀ ਕਰਦਾ ਰਹਿਣਾ ਵੇਂ।
ਤੇ ਭਾਬੀ, ਤਾਈਓ ਤੇਰੇ ਨਾਲ ਮੈਂ ਗੱਲ ਕਰਨ ਆਇਆ ਵਾਂ।
ਹਾਂ, ਦੱਸ ਕੀ ਕਰਾਂ ਫਿਰ ਮੈਂ?
ਭਾਬੀ, ਮੈਂ ਇਹਨਾਂ ਨਾਲ ਤੂੰ ਨਾਲ ਜਾਣਾ ਵਾ।
ਮੈਂ ਨਹੀਂ ਕਿਤੇ ਚੱਲੀ ਤੇਰੇ ਨਾਲ।
ਤੇ ਭਾਬੀ, ਹੋਰ ਕਿੰਨੇ ਜਾਣਾ ਦੱਸ?
ਹਾਂ।
ਭਾਬੀ, ਇੱਕ ਵਾਰੀ ਤੂੰ ਮੇਰੇ ਨਾਲ ਚੱਲ ਪਾ, ਕੁੜੀ ਨੂੰ ਮਿਲ ਲਾ।
ਅੱਛਾ।
ਜੇ ਤੈਨੂੰ ਚੰਗੀ ਲੱਗੀ ਨਾ, ਤੇ ਫਿਰ ਸਾਰੇ ਪਾਸੋਂ ਹਾਂ ਹੋ ਜੂਗੀ।
ਅੱਛਾ।
ਸੁੱਖ ਵੀਰਾ ਵੀ ਹਾਂ ਕਰ ਦੂਗਾ ਤੇ ਵੱਡੇ ਭਾਈ ਵੀ ਹਾਂ ਕਰ ਦੇਣਗੇ।
ਲੱਗਦਾ ਆ ਗਿਆ ਉਹਦਾ ਫੋਨ ਫੇਰ, ਹੈ ਨਾ? ਉਹਨੂੰ ਤੂੰ ਟਾਈਮ ਦਿੱਤਾ ਹੋਣਾ ਹੈ।
ਆਹ ਭਾਬੀ। ਮੰਨ ਗਈ ਗੱਲ ਭਾਬੀ, 2 ਮਿੰਟ ਚੱਲੇਗੀ ਮੇਰੇ ਨਾਲ?
ਇੱਕੋ ਸ਼ਰਤ ਤੇ।
ਹਾਂ, ਦੱਸ ਭਾਬੀ।
ਸ਼ਾਮੀ ਗੋਲਗੱਪੇ ਖਵਾਏਂਗਾ?
ਉਹ ਭਾਬੀ, ਜ਼ਰੂਰ ਦੱਸ, ਮੈਂ ਰੇਹੜੀ ਲਿਆ ਦੂੰਗਾ।
ਚਲ ਆ ਚਲੀਏ।
ਚੱਲ ਚੱਲੀਏ।
ਕਮਲਾ ਜਿਹਾ।
ਚੱਲ ਭਾਬੀ।
ਹਾਏ ਹਾਏ।
ਮੇਰੇ ਨਾਲ ਇੱਕ ਵਾਰੀ ਗੱਲ ਕਰ ਲਾ।
ਚੱਲੀ ਆ।
ਵੇਖਾਂ ਆਹ ਲੱਛਣ ਕਰਦਾ ਫਿਰਦੇ।
ਹੋ ਗਿਆ।
ਘਰ ਵਾਲੇ ਨਾਲ ਗਈ ਨਹੀਂ, ਉਹਨੂੰ ਨਾ ਕਰਤੀ ਆ, ਤੇ ਦਿਓਰ ਨਾਲ ਵੇ ਕਿੱਦਾਂ ਭੱਜੀ ਜਾਂਦੀ ਆ। ਹੁਣ ਗਲੀ ਵਾਲਿਆਂ ਨੇ ਵੇਖਣਾ ਨਾ ਤੇ ਉਹਨਾਂ ਨੇ ਵੀ ਛੇਤੀ ਛੇਤੀ ਗੱਲਾਂ ਕਰਨੀਆਂ ਵਾ। ਇਹ ਜਨਾਨੀ ਨੂੰ ਨਾ ਟਿਕਾਣ ਨੀ ਗਾ, ਆਪਣਾ ਘਰ ਨਹੀਂ ਬਣਾਉਣਾ ਆਉਂਦਾ।
ਭਾਬੀ ਵੇਲਾ ਨਾ ਨਾ ਕਰੀ, ਤੇ ਜੋ ਕਹੇਗੀ ਮੈਂ ਉਹੀ ਲਿਆ ਦੂੰਗਾ।
ਅੱਛਾ।
ਚੰਗਾ ਸੂਟ, ਵਧੀਆ ਸੂਟ ਲਿਆ ਕੇ ਦੂੰਗਾ।
ਵੇਖੀ ਆ ਕਿਤੇ ਕੁੜੀ ਪਿੱਛੇ ਕਮਲਾ ਹੀ ਹੋਇਆ ਫਿਰਦਾ ਹੈਗਾ ਵਾ।
ਭਾਬੀ, ਕੁੜੀ ਹੈਗੀ ਬੜੀ ਸੋਹਣੀ, ਬਸ ਤੂੰ ਇੱਕ ਵਾਰੀ ਝਾਤੀ ਮਾਰ ਲੈ, ਬਾਕੀ ਸਭ ਕੁਝ ਠੀਕ ਹੈ।
ਤੇ ਜੇ ਮੈਂ ਨਾ ਕਰਤੀ ਫੇਰ ਕੀ ਕਹੇਂਗਾ?
ਨਹੀਂ ਪਤਾ ਮੈਨੂੰ ਭਾਬੀ, ਤੂੰ ਨਾ ਨਹੀਂ ਕਰ ਸਕਦੀ, ਪਲੀਜ਼ ਮੇਰੇ ਨਾਲ ਚੱਲ ਯਾਰ।
ਤੇ ਫਿਰ ਮੈਂ ਸੁੱਖ ਤੇਰੇ ਨਾਲ ਗੱਲ ਕਰ ਦੇਣੀ ਭਾਜੀ ਨਾਲ।
ਪਹਿਲਾਂ ਤੂੰ ਤੇ ਵੇਖ ਲੈ, ਫਿਰ ਭਾਈ ਨਾਲ ਗੱਲ ਕਰਦੀ।
ਸ਼ਦਾਈ ਜਿਹਾ, ਜਦੋਂ ਵੇਖੋ ਮੈਨੂੰ ਲੈ ਕੇ ਜਾਂਦਾ ਹੈ। ਵੱਡੀ ਭਾਬੀ ਨੂੰ ਵੀ ਕਹਿ ਦਿਆ ਕਰ।
ਤੇ ਭਾਬੀ ਹੋਰ ਦੱਸ ਕਿੰਨੂੰ ਲੈ ਕੇ ਜਾਵਾਂ?
ਹਾਏ ਹਾਏ ਰੱਬਾ, ਕਿਤੇ ਮੈਂ ਨੀ ਕਲਯੁੱਗ ਆਇਆ ਪਿਆ ਲੋਕਾਂ ਦਾ ਵੀ, ਕਿਤੇ ਧੰਨ ਆ। ਇੰਨਾ ਮੈਨੂੰ ਇਹਦੇ ਬੰਦੇ ਨਾਲ ਨਹੀਂ ਵੇਖਦੀ ਜਿੰਨਾ ਇਹਦੇ ਦੇਰ ਨਾਲ ਮੈਨੂੰ ਘੁੰਮਦੀ ਫਿਰਦੀ ਨੂੰ ਵੇਖਦੀ। ਕੀ ਪਤਾ ਇਹਨਾਂ ਦੋਵਾਂ 'ਚ ਕੀ ਚੱਲਦਾ, ਕੀ ਨਹੀਂ ਚੱਲਦਾ। ਚੱਲ ਇੱਕ ਵਾਰੀ ਨਾ ਮੈਂ ਜਾ ਕੇ ਅੰਦਰ ਇਹਨਾਂ ਦੇ ਘਰ ਜਾ ਕੇ ਗੱਲ ਕਰਦੀ, ਕੀ ਪਤਾ ਉਹਨਾਂ ਨੂੰ ਵੀ ਚਾਨਣ ਕਰਾ ਹੀ ਦੇਵਾਂ ਕਿ ਕੀ ਹੁੰਦਾ ਫਿਰਦਾ ਬਾਹਰ, ਹੱਥਾਂ 'ਚ ਹੱਥ ਪਾ ਕੇ ਤੁਰੇ ਫਿਰਦੇ। ਵੀ ਕੀ ਕਰੀ ਜਾਂਦੀ ਆ?
ਕੁਛ ਨੀ, ਬਸ ਆਹ ਰਸੋਈ ਦਾ ਹੁਣੇ ਨਾਸ਼ਤਾ ਸਾਰਿਆਂ ਨੇ ਕੀਤਾ ਸੀ ਤੇ ਮੈਂ ਕਿਹਾ ਰਸੋਈ ਸਾਫ਼ ਕਰ ਲਾਂ।
ਤੂੰ ਵੀ ਕਿਤੇ ਬਾਹਰ ਘੁੰਮ ਫੇਰ ਆਇਆ ਕਰ ਕਿ ਸਾਰਾ ਖਰਚਾ ਤੁਸੀਂ ਨਿੱਕੀ ਨੂੰ ਦੇ ਛੱਡਿਆ, ਜਿੱਧਰ ਜਾਣਾ ਉੱਧਰ ਹੀ ਜਾਣਾ ਹੁੰਦਾ।
ਚੱਲ ਭੈਣ, ਕੋਈ ਗੱਲ ਨੀ, ਕੋਈ ਘਰ 'ਚ ਕੰਮ ਵਾਲਾ ਵੀ ਹੋਣਾ ਚਾਹੀਦਾ। ਜੇ ਸਾਰੇ ਏਦਾਂ ਘੁੰਮਣ ਲੱਗ ਪਏ ਤੇ ਫਿਰ ਬਣ ਗਈ ਘਰ ਦੀ ਗੱਲ।
ਲੈ, ਪਰ ਫਿਰ ਵੀ ਤੈਨੂੰ ਵੀ ਆਉਣਾ ਜਾਣਾ ਚਾਹੀਦਾ। ਹੁਣ ਵੇਖ ਲਾ ਹਾਂ, ਅਗਲੀ ਆਪ ਗਈ ਨਾ ਉਸੇ ਵੇਲੇ ਆਪਣੇ ਦੇਰ ਦੀ ਬਾਂਹ ਫੜ ਕੇ। ਹੁਣੇ ਵੈਸੇ ਚਲੋ ਗੱਲ ਤੇ ਮੈਨੂੰ ਕਰਨੀ ਨਹੀਂ ਚਾਹੀਦੀ, ਮੇਰਾ ਇਹਨਾਂ ਹੱਕ ਨਹੀਂ ਬਣਦਾ ਹੈ ਤੇ, ਪਰ ਮੈਂ ਗਵਾਂਢਣੀ ਨਾ ਤੁਹਾਡੀ ਮੰਨੀ ਜਾਣੀ। ਜੇ ਮੈਂ ਗੱਲ ਕੀਤੀ ਨਾ ਚੁਗਲੀ ਮੰਨੀ ਜਾਣੀ ਆ। ਮੈਂ ਤੇ ਵੈਸੇ ਤੈਨੂੰ ਨਾ ਇੱਕ ਸਿਆਣੇ ਤੌਰ ਤੇ ਇੱਕ ਮੈਂ ਗੱਲ ਕਹਿਨੀ ਆ, ਪਰ ਮੈਨੂੰ ਨਾ ਥੋੜਾ ਜਿਹਾ ਸ਼ੱਕ ਪੈਂਦਾ ਵਾ, ਆ ਜਿਹੜੀ ਤੁਹਾਡੀ ਨੂੰਹ ਆ ਨਾ ਤੇ ਜਿਹੜਾ ਤੁਹਾਡਾ ਦੇਰ ਆ, ਇਹਨਾਂ ਦੋਵਾਂ 'ਚ ਮੈਨੂੰ ਲੱਗਦਾ ਕੋਈ ਕੁੰਡੀ ਵੱਖਰੀ ਚੱਲਣ ਦੀ ਆ।
ਲੈ ਭੈਣ।
ਹੁਣ ਹੀ ਮੈਂ ਵੇਖਿਆ ਹੱਥਾਂ 'ਚ ਹੱਥ ਪਾ ਕੇ ਤੁਰੇ ਫਿਰਦੇ ਸੀ।
ਨੀ ਭੈਣ, ਛੱਡ ਦੇ ਭੈਣਾ ਗੱਲਾਂ, ਤੂੰ ਤੇ ਮੇਰੇ ਨਾ ਜ਼ਖਮਾਂ ਤੇ ਜਿਵੇਂ ਨਾ ਲੂਣ ਹੀ ਛਿੜਕਣ ਆ ਗਈ ਆ। ਇਹਨਾਂ ਗੱਲਾਂ ਤੋਂ ਤੇ ਮੈਂ ਹੁਣੇ ਕਲਪ ਕੇ ਹਟੀ ਆ। ਪਤਾ ਨੀ ਕੀ ਕਰਦੀ। ਪਹਿਲੇ ਖਸਮ ਨੇ ਕਿਹਾ ਚੱਲ ਮੇਰੇ ਨਾਲ ਬਾਜ਼ਾਰ ਨਾਸ਼ਤਾ ਕਰਨ, ਤੇ ਗਈ ਨੀ ਆ।
ਹਾਂ।
ਤੇ ਹੁਣ ਉਹਨੇ ਕਿਹਾ ਤੇ ਮਿੰਟੋ ਮਿੰਟ ਹੀ ਭੈਣਾ ਤੁਰ ਪਈ ਓ। ਮੈਨੂੰ ਤੇ ਆਪ ਕੋਈ ਗੜਬੜ ਲੱਗਦੀ ਓ, ਪਰ ਕੀ ਕਰੀਏ, ਕਹਿੰਦੇ ਨਾ ਝੱਗਾ ਚੁੱਕੋ ਤੇ ਢਿੱਡ ਤੇ ਆਪਣਾ ਹੀ ਨੰਗਾ ਹੁੰਦਾ ਵਾ।
ਅੱਛਾ। ਹੂੰ।
ਜੇ ਘਰ ਦੀਆਂ ਗੱਲਾਂ ਮੈਂ ਬਾਹਰ ਕਰੂੰਗੀ ਤੇ ਬੇਇੱਜ਼ਤੀ ਤੇ ਸਾਡੀ ਵੀ ਨਾਲ ਹੀ ਆ ਹੈਗੀ, ਤੇ ਉਹ ਵੀ ਇਸੇ ਘਰ ਦੀ ਆ ਤੇ ਮੈਂ ਵੀ ਇਸੇ ਘਰ ਦੀ ਆ।
ਹੂੰ। ਪਰ ਭਾਬੀ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਥੋੜੀ ਜਿਹੀ ਨਾ ਆਪ ਕੰਨ ਖਿੱਚ ਕੇ ਰੱਖਿਆ ਕਰੋ, ਐਦਾਂ ਨਾ ਚੰਗਾ ਨਹੀਂ ਲੱਗਦਾ। ਅੱਜ ਮੈਂ ਵੇਖਿਆ, ਕੱਲ ਨੂੰ ਕੋਈ ਹੋਰ ਵੇਖੂ, ਤੁਹਾਡੇ ਲੋਕਾਂ ਤੇ ਨਾ ਥੂ ਥੂ ਹੋਊਗੀ, ਫਿਰ ਕੀ ਫਾਇਦਾ, ਬਾਅਦ ਚੋਂ ਜੇ ਪਛਤਾਉਣਾ।
ਫੇਰ ਭੈਣਾ ਕਹਿਣਾ ਵਾ, ਤੂੰ ਕਿਹੜੇ ਮੇਰੀ ਸੱਸ ਆ, ਜਠਾਣੀ ਬਣ ਕੇ ਰੋਬ ਪਾਉਣੀ ਆ। ਦੱਸ, ਜੀਣ ਉਹਨੇ ਫੇਰ ਨਹੀਂ ਮੈਨੂੰ ਕਿਸੇ ਪਾਸੇ ਦੇਣਾ। ਤਾਈਓ ਤੇ ਕਹਿੰਦੇ ਆ, ਸਿਰ ਤੇ ਸੱਸਾਂ ਮਾਵਾਂ ਹੋਣ ਨਾ ਤੇ ਨੂੰਹਾਂ ਨੂੰ ਵੀ ਥੋੜਾ ਡਰ ਹੁੰਦਾ ਵਾ। ਇਹਨੂੰ ਡਰ ਲੱਥਾ ਪਿਆ ਵਾ, ਪਰ ਜਠਾਣੀ ਨੂੰ ਕੌਣ ਜਠਾਣੀ ਸਮਝਦਾ ਹੀ ਅੱਜ ਕੱਲ੍ਹ।
ਪਰ ਫਿਰ ਵੀ ਭਾਬੀ, ਥੋੜਾ ਦਬਕਾ ਮਾਰ ਕੇ ਰੱਖਿਆ ਕਰ। ਮੈਂ ਬਹੁਤੀਆਂ ਨੇ ਗੱਲਾਂ ਨਹੀਂ ਕਰਨੀਆਂ, ਮੈਂ ਚੱਲਦੀ ਹੁਣ। ਐਵੇਂ ਬਾਅਦ ਚੋਂ ਕਿਸੇ ਨੇ ਸੁਣ ਲਈਆਂ ਨਾ ਤਦ ਕਹਿ ਦੇਣਾ ਕਿ ਚੁਗਲੀ ਕਰਨ ਆ ਗਈ। ਮੈਂ ਚੱਲਦੀ ਆਂ।
ਚੱਲ ਭੈਣ। ਹੁਣ ਕੀ ਕਹਿਣਾ ਚੁਗਲੀ ਕਰਨੀ, ਚੁਗਲੀ ਕਾਹਦੀ, ਤੂੰ ਤੇ ਸੱਚੀਆਂ ਹੀ ਸੁਣਾ ਕੇ ਗਈ ਆ। ਮੇਰੇ ਤੋਂ ਕਾਹਦਾ ਓਹਲਾ, ਮੈਂ ਤੇ ਆਪ ਸਾਰਾ ਦਿਨ ਘਰ ਇਹੋ ਫਿਲਮ ਵੇਹਨੀ ਰਹਿੰਦੀ ਆ। ਜੋ ਤੂੰ ਵੇਖਿਆ ਉਹੀ ਕਹਿਣਾ ਵਾ। ਹੁਣ ਪਤਾ ਨਹੀਂ ਇਹ ਕਹਿ ਗਈ ਆ, ਹੋਰ ਵੀ ਕਈਆਂ ਨੇ ਵੇਖਿਆ ਹੋਣਾ, ਪਤਾ ਨਹੀਂ ਕਿਹੜੀ ਨੇ ਆਏ ਨਾ ਫੇਰ ਮੂੰਹ ਭੰਨਣ।
ਕੀ ਗੱਲ ਹੋ ਗਈ ਆ ਭਾਬੀ, ਕੱਲੀ ਗੱਲਾਂ ਕਰੀ ਜਾਂਦੀਆਂ?
ਕੱਲੀ ਕਾਹਦੀ ਗੱਲਾਂ ਕਰਨੀ, ਚੰਗਾ ਹੋ ਗਿਆ ਸੁੱਖ ਤੂੰ ਆ ਗਿਆ, ਮੈਂ ਤੇਰੇ ਨਾਲ ਹੀ ਗੱਲ ਕਰਨੀ ਸੀ, ਤੈਨੂੰ ਹੀ ਲੱਗੀ ਹਾਂ ਆਵਾਜ਼ ਮਾਰਨ।
ਅੱਛਾ ਅੱਛਾ, ਦੱਸੋ ਕੀ ਗੱਲ ਹੋ ਗਈ ਹੈ?
ਮੈਂ ਤੈਨੂੰ ਇਹ ਕਹਿਣਾ ਸੀ, ਅੰਜੂ ਤੇ ਥੋੜਾ ਜਿਹਾ ਧਿਆਨ ਰੱਖ, ਕੀ ਗੱਲ ਉਹਦੀਆਂ ਲਗਾਮਾਂ ਖੁੱਲੀਆਂ ਹੀ ਛੱਡੀਆਂ ਵਾ?
ਕਿਉਂ, ਉਹਨੂੰ ਕੀ ਆ, ਵਧੀਆ ਤਾਂ ਹੈਗੀ ਆ।
ਵਧੀਆ ਤੇ ਹੈਗੀ ਆ, ਤੇ ਉਹਦੇ ਨਾਲ ਤੁਰੀ ਫਿਰਦੀ ਬਾਹਰ ਕਰਨ ਦੇ ਨਾਲ, ਚੰਗਾ ਥੋੜਾ ਲੱਗਦਾ ਵਾ।
ਓਹੋ, ਉਹਦਾ ਪੁੱਤਾਂ ਵਰਗਾ ਵਾ, ਦਿਓਰ ਵਾ, ਇਹ ਚੱਲ ਜਾਂਦਾ ਤੇ ਫਿਰ ਕੀ ਆ, ਇਹ 'ਚ ਕਿਹੜੀ ਗੱਲ ਆ, ਇੰਨੀ ਨੀ ਟੈਨਸ਼ਨ ਲਈਦੀ ਹੁੰਦੀ।
ਅੱਛਾ, ਇੰਨੀ ਟੈਨਸ਼ਨ ਨਹੀਂ ਲਈਦੀ। ਮੈਂ ਵੀ ਤੇ ਤੇਰੀ ਵੱਡੀ ਭਾਬੀ ਆ, ਮੇਰਾ ਵੀ ਤੇ ਤੂੰ ਵੀ ਪੁੱਤਾਂ ਵਾਂਗਰ ਹੈ ਤੇ ਕਰਨ ਵੀ ਪੁੱਤਾਂ ਵਾਂਗਰ ਹੈ। ਮੈਂ ਤੁਹਾਡੇ ਨਾਲ ਕਿਤੇ ਕਿੰਨਾ ਕੁ ਗਈ ਆ? ਜਿੱਥੇ ਜਾਨੀ ਤੁਹਾਡੇ ਭਾਜੀ ਨਾਲ ਹੀ ਜਾਨੀ ਨਾ, ਤੇ ਇਹਨੂੰ ਤੂੰ ਇੰਨੀ ਖੁੱਲ੍ਹ ਦਿੱਤੀ ਆ, ਜਿੱਥੇ ਜਾਂਦੀ ਉਹਦੇ ਨਾਲ ਜਾਂਦੀ, ਤੇਰੇ ਨਾਲ ਘੱਟ ਜਾਂਦੀ ਤੇ ਉਹਦੇ ਨਾਲ ਜ਼ਿਆਦਾ ਜਾਂਦੀ। ਹੁਣ ਤੇ ਮੇਰੀ ਸੁਣ ਲੈ ਗੱਲ, ਜਦੋਂ ਦਾ 2-3 ਮਹੀਨੇ ਹੋ ਗਏ ਮੈਂ ਵੇਖਣ ਨਹੀਂ ਨਾ, ਤੇ ਦੋ ਤਿੰਨ ਵਾਰੀ ਗਲੀ ਚੋਂ ਮੈਨੂੰ ਲਾਮੇ ਵੀ ਆ ਗਏ ਨੇ ਕਿ ਤੁਹਾਡੀ ਜਿਹੜੀ ਛੋਟੀ ਆ ਨਾ, ਆਪਣੇ ਘਰ ਵਾਲੇ ਨਾਲ ਘੱਟ ਤੇ ਉਹਦੇ ਨਾਲ ਜ਼ਿਆਦਾ ਬਾਹਾਂ 'ਚ ਪਾ ਕੇ ਬਾਹਾਂ ਘੁੰਮਦੀ ਆ। ਟਾਈਮ ਨਾਲ ਆਪਣਾ ਘਰ ਸਾਂਭ ਲੇਗਾ ਨਾ ਤੇ ਚੰਗਾ ਰਹੇਗਾ। ਮੁੜ ਕੇ ਨਾ ਆਖੀਂ, ਭਾਬੀ ਤੂੰ ਘਰ 'ਚ ਸਿਆਣੀ ਹਾਂ, ਦੱਸਿਆ ਨੀ, ਤੂੰ ਵੱਡੀ ਹਾਂ, ਸਾਨੂੰ ਕੋਈ ਰਾਹ ਨਹੀਂ ਵਿਖਾਇਆ। ਸਾਂਭ ਲੇਗਾ ਆਪਣੇ ਘਰ ਤੇ ਚੰਗਾ ਰਹੇਗਾ, ਨਹੀਂ ਤੇ ਫਿਰ ਤੇਰੀ ਮਰਜ਼ੀ।
ਭਾਬੀ ਕਿੱਦਾਂ ਮੇਰੇ ਨਾਲ ਗੱਲ ਕਰਕੇ ਗਈ ਆ, ਮੈਨੂੰ ਸਮਝ ਹੀ ਨਹੀਂ ਆਉਂਦੀ ਪਈ। ਮੈਨੂੰ ਨਾ ਬਾਹਰ ਵੀ ਲੋਕਾਂ ਤੋਂ ਗੱਲਾਂ ਨਾ ਇੱਕ ਦੋ ਸੁਣਨ ਨੂੰ ਮਿਲੀਆਂ, ਪਰ ਯਾਰ ਮੈਂ ਕਦੀ ਦਿਮਾਗ 'ਚ ਗੱਲ ਨਹੀਂ ਲਿਆਂਦੀ ਵੀ ਇਦਾਂ ਹੋ ਸਕਦੀ ਹੈ ਅੰਜੂ ਇਦਾਂ ਦੀ। ਪਰ ਮੈਨੂੰ ਸਮਝ ਨਹੀਂ ਆਉਂਦੀ ਨਾ, ਇਹਨੂੰ ਜਦੋਂ ਵੀ ਕਹਿੰਦਾ ਨਾ ਆ ਘੁੰਮਣ ਫਿਰਨ ਚੱਲੀਏ ਆਪਾਂ, ਮੈਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਨਾ ਤੇ ਮੈਨੂੰ ਨਾ ਮਨਾ ਕਰ ਦਿੰਦੀ ਆ। ਤੇ ਜਦੋਂ ਨਿੱਕਾ ਕਹਿੰਦਾ ਉਹਦੇ ਨਾਲ ਚਲੀ ਜਾਂਦੀ ਆ, ਹੱਸਦੀ ਖੇਡਦੀ ਰਹਿੰਦੀ। ਚੱਲ ਉਹ ਤੇ ਨਹੀਂ ਕੋਈ ਚੱਕਰ, ਮੇਰਾ ਭਰਾ ਵਾ ਛੋਟਾ, ਪਰ ਗੱਲਾਂ ਤੇ ਲੋਕੀ ਬਾਹਰ ਕਰਦੇ ਆ ਨਾ ਗਲੀ ਦੇ ਵਿੱਚੋਂ, ਜੇ ਗੱਲ ਕਿਸੇ ਨੇ ਕੀਤੀ ਹੋਊਗੀ, ਜੇ ਭਾਬੀ ਨੇ ਗੱਲ ਕੀਤੀ ਆ।
ਭਾਬੀ, ਪਸੰਦ ਕਰਦਾ ਤੈਨੂੰ ਕੁੜੀ?
ਬਹੁਤ ਵਧੀਆ। ਪਾਗਲ ਜਿਹਾ। ਨਹੀਂ ਕਰਦੀ।
ਮੇਰੇ ਨਾਲ ਗੱਲ ਕਰ ਲਈ ਹੁਣ।
ਚੰਗਾ ਸ਼ਦਾਈ ਜਿਹਾ।
ਬੜੇ ਤੁਸੀਂ ਦੋਵਾਂ ਨੇ ਉੱਚੀ ਉੱਚੀ ਹੱਸਦੇ ਆਉਂਦੇ ਜੇ। ਸਵੇਰ ਤੋਂ ਲੈ ਕੇ, ਤੂੰ ਤੇ ਸਿਆਣੀ ਬਣੀ ਆ ਅੰਜੂ, ਤੂੰ ਤੇ ਸ਼ਰਮ ਕਰਿਆ ਕਰ ਕੁਛ।
ਉਹ ਕੀ ਹੋਇਆ ਵੀਰੇ?
ਕੀ ਗੱਲ ਹੋ ਗਈ ਜੀ?
ਗੱਲ ਕੀ ਹੋਣੀ ਆ, ਲੋਕੀ ਗਲੀ 'ਚ ਕਿੰਨੀਆਂ ਗੱਲਾਂ ਕਰਦੇ ਆ, ਅੰਦਰ ਬਾਹਰ ਵੀ ਸਾਰੇ ਲੋਕੀ ਗੱਲਾਂ ਕਰਦੇ ਆ। ਤੁਸੀਂ ਚੁੱਪ ਕਰੇ ਚੱਲੇ ਤੇ ਕਦੀ ਕੋਠੇ ਤੇ ਉੱਚੀ ਉੱਚੀ ਰੌਲਾ ਪਾਇਆ ਹੁੰਦਾ, ਕਦੀ ਥੱਲੇ ਪਾਇਆ ਹੁੰਦਾ ਵਾ। ਕੋਈ ਗੱਲ ਕਰਨੀ ਹੁੰਦੀ ਆਰਾਮ ਨਾਲ ਕਰ ਲਿਆ ਕਰੋ ਯਾਰ, ਤੁਸੀਂ ਐਂ ਦੰਦ ਕੱਢਦੇ ਜਾਂਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ।
ਮੇਰੀ ਗੱਲ ਤਾਂ ਸੁਣੋ, ਕੀ ਹੋ ਕੀ ਗਿਆ? ਏਦਾਂ ਕਿਉਂ ਬੋਲਣ ਦੇ ਤੁਸੀਂ? ਸਵੇਰੇ ਤੇ ਚੰਗੇ ਭਲੇ ਸੀ, ਆ ਦੁਪਹਿਰਾਂ ਤੱਕ ਤੁਹਾਨੂੰ ਗੁੱਸਾ ਚੜ ਗਿਆ ਵਾ। ਮੈਂ ਤੇ ਕਰਨ ਨਾਲ ਜਰਾ ਕੁ ਕੰਮ ਗਈ ਸੀ ਜ਼ਰੂਰੀ, ਤੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਵੀ ਸੀ ਮੈਂ ਜਿੱਥੇ ਗਈ ਆ।
ਅੰਜੂ, ਤੂੰ ਉਹਦੇ ਨਾਲ ਘੱਟ ਜਾਇਆ ਕਰ ਤੇ ਉਹਦੇ ਨਾਲ ਵੱਧ ਜਾਇਆ ਕਰ, ਉਹਦੇ ਨਾਲ ਵਿਆਹੀ ਆ, ਇੰਨਾ ਵੀ ਚੇਤਾ ਰੱਖਿਆ ਕਰ।
ਲੈ ਭਾਬੀ, ਇਹ ਚ ਕਿਹੜੀ ਗੱਲ ਹੋ ਗਈ ਦੱਸ, ਜੇ ਮੈਂ ਚੱਲ ਗਿਆ ਨਾਲ ਤੇ?
ਯਾਰ ਜਦੋਂ ਵੀ ਮੈਂ ਇਹਨੂੰ ਕਹਿੰਦਾ, ਅੰਜੂ ਤੈਨੂੰ ਕਹਿੰਦਾ ਆਪਾਂ ਬਾਹਰ ਜਾਣਾ ਕਿਹਾ, ਤੂੰ ਮੈਨੂੰ ਕੋਈ ਨਾ ਕੋਈ ਨਾ ਬਹਾਨਾ ਲਾ ਕੇ ਨਾ ਤੂੰ ਇਹਦੇ ਨਾਲ ਚੱਲ ਜਾਂਦੀ।
ਕੀ ਹੋ ਗਿਆ ਤੁਹਾਡੀ ਸੋਚ ਨੂੰ? ਮੈਂ ਆਪਣੇ ਦਿਓਰ ਦੇ ਨਾਲ ਕਿਤੇ ਆਨੀ ਜਾਨੀ ਆ, ਇਹਦਾ ਮਤਲਬ ਤੁਸੀਂ ਗਲਤ ਲੈ ਲਿਆ ਵਾ? ਲੋਕਾਂ ਦੇ ਮਗਰ ਲੱਗ ਗਏ। ਸੁੱਖ, ਤੁਸੀਂ ਤਾਂ ਕਦੀ ਕਿਸੇ ਦੀਆਂ ਗੱਲਾਂ 'ਚ ਆਉਂਦੇ ਨਹੀਂ ਗੇ।
ਯਾਰ ਅੰਜੂ, ਕੁਛ ਗਲਤ ਨਹੀਂ ਲੈਣ ਡਿਆ, ਲੋਕੀ ਬੜੀਆਂ ਗੱਲਾਂ ਕਰਦੇ ਆ। ਇਹ ਤੋਂ ਚੰਗਾ ਪਹਿਲਾਂ ਆਪਾਂ ਹੀ ਘਰ ਸਾਂਭ ਲਈਏ।
ਲੋਕਾਂ ਦਾ ਕੀ ਹੈ? ਲੋਕੀ ਕਿਹਨੂੰ ਹੱਸਦਿਆਂ ਵੇਖ ਸਕਦੇ ਨੇ? ਹੁਣ ਮੈਂ ਤੇ ਇਹਦੀ ਸਹੇਲੀ ਨੂੰ ਵੇਖਣ ਗਈ ਸਾਂ, ਜਿਹਨੂੰ ਪਿਆਰ ਕਰਦਾ ਵੈ। ਕਹਿੰਦਾ ਵੈ, ਵੀਰੇ ਉਹਨਾਂ ਕੋਲੋਂ ਡਰ ਲੱਗਦਾ ਹੈ, ਵੱਡੀ ਭਾਬੀ ਕਿਤੇ ਨਾਲ ਨਹੀਂ ਜਾਂਦੇ, ਭਾਬੀ ਤੂੰ ਨਾਲ ਚੱਲ, ਪਸੰਦ ਕਰ ਲਾ।
ਹੁਣ ਤੂੰ ਫੈਸਲੇ ਕਰਨੇ ਹਨਾ, ਹਜੇ ਮੈਂ ਵੱਡੀ ਆ, ਮੈਂ ਆਪੇ ਵੇਖ ਕੇ ਕਰ ਦੂੰ। ਜੇ ਉਹਦਾ ਚੰਗੀ ਥਾਂ ਕੀਤਾ ਨਾ, ਤੇਰਾ ਵੀ, ਇਹਦਾ ਵੀ ਚੰਗੀ ਥਾਂ ਹੀ ਕਰੂੰਗੀ।
ਭਾਬੀ।
ਤੂੰ ਕੱਲੀ ਤੁਰ ਪਈ ਕੁੜੀਆਂ ਵੇਖਣ ਵਾਸਤੇ?
ਨਾ ਨਾ ਭਾਬੀ।
ਘਰ ਚ ਕਿਸੇ ਨਾਲ ਗੱਲ ਤੇ ਕਰਦੀ।
ਏਦਾਂ ਦੀ ਕੋਈ ਗੱਲ ਨਹੀਂ, ਮੈਂ ਕੁੜੀ ਵੇਖਣ ਨਹੀਂ ਗਈ, ਕੋਈ ਸਪੈਸ਼ਲ ਉਹਦੀ ਗੱਲ ਨਹੀਂ। ਇਹਨੇ ਬੁਲਵਾਣਾ ਸੀ ਕਿ ਘਰੇ ਗੱਲ ਕਰ ਤੇ ਮੁੜ ਕੇ ਉਹਨੂੰ ਬੁਲਵਾਈਏ ਸਾਰਿਆਂ ਨਾਲ।
ਭਾਬੀ, ਮੈਂ ਤਾਂ ਤੈਨੂੰ ਵੀ ਕਈ ਵਾਰ ਕਿਹਾ ਮੇਰੇ ਨਾਲ ਚੱਲਿਆ ਕਰ, ਤਾਂ ਦੱਸ ਮੈਂ ਮਾੜਾ ਕੀ ਕਰਤਾ?
ਤੁਹਾਨੂੰ ਭਾਬੀ ਹੈਗਾ ਵੈ, ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ, ਸਮਝ ਲਿਆ ਕਰੋ, ਜਵਾਨ ਜਹਾਨ ਹੈਗਾ ਵੈ।
ਤੁਸੀਂ ਤੇ ਗਏ ਨਹੀਂ।
ਗੱਲ ਜੇ ਕਿਸੇ ਨਾਲ ਕਰਦਾ ਤੇ ਕਿਸੇ ਸਹੇਲੀ ਨਾਲ ਹੀ ਕਰਦਾ ਹੈਗਾ। ਤੁਹਾਨੂੰ ਯਾਦ ਹੈ ਮੈਂ ਪਰਸੋਂ ਚੌਥ ਕਿਹਾ ਸੀ ਕਿ ਕਰਨ ਦਾ ਹੁਣ ਵਿਆਹ ਕਰ ਦਈਏ? ਤੁਹਾਨੂੰ ਵੀ ਯਾਦ ਹੋਣਾ ਚਾਹੀਦਾ ਨਾ। ਤੁਸੀਂ ਲੋਕਾਂ ਦੀਆਂ ਕੀ ਗੱਲਾਂ ਕਰਦੇ ਹੋ? ਆ ਮੈਨੂੰ ਲੱਗਦਾ ਸਿਮਰਤ ਲੰਘੀ ਸੀ, ਨਾਲ ਦਿਆਂ ਦੀ ਕੁੜੀ, ਉਧਰੋਂ ਭਾਬੀ ਹੁਣੀ ਬੰਨੇ ਤੇ ਖਲੋ ਗਏ, ਉਹ ਵੀ ਵੇਖ ਕੇ ਸਾਨੂੰ ਹੱਸਣ ਦੇ। ਤੇ ਹੱਸੀ ਜਾਣ, ਆਪਣੇ ਘਰੇ ਉਹ ਕੀ ਕਰਦੇ ਨੇ, ਤੁਹਾਨੂੰ ਦੱਸਦੇ ਨੇ?
ਸਾਨੂੰ ਨਹੀਂ ਪਤਾ ਸਾਨੂੰ ਆਪਣੇ ਘਰ ਕੀ ਹੁੰਦਾ ਨਾ, ਸਾਨੂੰ ਇਹਦੇ ਨਾਲ ਮਤਲਬ, ਕਿਸੇ ਦੇ ਘਰ ਕੀ ਹੁੰਦਾ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਅੰਜੂ।
ਆ ਮੇਰੀ ਗੱਲ ਸੁਣ, ਮੈਂ ਉਹ ਤੈਨੂੰ ਜਿਹੜੀ ਗੱਲ ਸ਼ੇਅਰ ਕਰਦਾ ਮੇਰੇ ਨਾਲ ਤੇ ਕਰ ਹੀ ਸਕਦਾ ਨਾ, ਮੈਂ ਉਹਦਾ ਵੱਡਾ ਭਰਾ ਵਾਂ।
ਉਹ ਵੀਰੇ, ਮੈਨੂੰ ਤੇਰੇ ਤੋਂ ਡਰ ਲੱਗਦਾ ਸੀ, ਤਦ ਮੈਂ ਭਾਬੀ ਨੂੰ ਕਿਹਾ ਤਾਂ ਦੱਸ।
ਡਰ ਲੱਗਦਾ ਯਾਰ, ਮੈਂ ਤੇਰੀ ਗੱਲ ਨਹੀਂ ਨਾ, ਮੈਂ ਤੈਨੂੰ ਪਿਆਰ ਨਾਲ ਹੀ ਸਮਝਾਉਣਾ ਵੀ ਗੱਲ ਕਰ।
ਨਾ ਲੰਘਦੀ ਪਈ ਸੀ, ਉਹ ਸਾਹਮਣੇ ਭਾਬੀਆਂ ਹੋਣੀ ਨਾ, ਕਹੀ ਜਾਣ, ਉਹਦੇ 'ਚ ਕਿਹੜੀ ਗੱਲ ਹੈਗੀ? ਲੋਕਾਂ ਦਾ ਤਾਂ ਕੰਮ ਹੈ, ਉਹ ਤਾਂ ਗੱਲਾਂ ਕਰਦੇ ਹੀ ਆ ਮੂੰਹ ਜੋੜ ਕੇ। ਉਹ ਕਿਸੇ ਘਰ ਦੀ ਖੁਸ਼ੀ ਵੇਖ ਸਕਦੇ? ਪਰਿਵਾਰ ਜੁੜ ਕੇ ਰਹਿਣ ਦੇ, ਉਹ ਵੇਖ ਸਕਦੇ? ਕਦੀ ਨਹੀਂ ਵੇਖ ਸਕਦੇ। ਬਸ ਉਹ ਸ਼ੱਕ ਦਾ ਬੀ ਪਾਉਂਦੇ ਨੇ।
ਮੇਰੀ ਗੱਲ ਸੁਣਿਓ, ਮੈਂ ਆਪਣੇ ਮਾਪਿਆਂ ਦੀ ਕੱਲੀ ਕੱਲੀ, ਚਾਰ ਭਰਾ ਮੇਰੇ, ਮੇਰੇ ਚਾਰੇ ਭਰਾ ਮੈਨੂੰ ਲੈ ਕੇ ਆਉਂਦੇ ਜਾਂਦੇ ਸੀ। ਕਿਸੇ ਵੇਲੇ ਵੱਡਾ ਵੀਰ ਕਹਿੰਦਾ ਸੀ, ਹੁਣ ਤੂੰ ਸਾਡੇ ਨਾਲ ਘੱਟ ਆਇਆ ਜਾਇਆ ਕਰ, ਕਿਉਂਕਿ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਕਿ ਭੈਣ ਬੈਠੀ ਕਿ ਕੌਣ ਬੈਠੀ ਹੈ, ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਕਿਸੇ ਦੇ ਮੱਥੇ ਤੇ ਥੋੜੀ ਲਿਖਿਆ ਹੈ ਕਿ ਉਹਦਾ ਘਰ ਵਾਲਾ, ਉਹਦਾ ਪਿਓ ਹੈ, ਉਹਦਾ ਭਰਾ ਹੈ। ਇਹ ਸਾਨੂੰ ਪਤਾ ਹੈ ਕਿ ਸਾਡਾ ਆਪਸ ਚ ਕੀ ਰਿਸ਼ਤਾ ਹੈ। ਭਾਬੀ, ਤੁਸੀਂ ਘਰ 'ਚ ਰਹਿ ਕੇ ਇਦਾਂ ਦੀਆਂ ਗੱਲਾਂ ਕਰਨ ਡਏ ਹੋ। ਦਿਓਰ ਭਰਜਾਈ ਦਾ ਰਿਸ਼ਤਾ ਤਾਂ ਤੁਹਾਨੂੰ ਪਤਾ ਨਹੀਂ ਕਿੰਨਾ ਪਾਕ ਹੁੰਦਾ ਵਾ, ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ?
ਮੇਰੀ ਗੱਲ ਸੁਣ ਅੰਜੂ, ਜੇ ਵੱਡੀ ਭਾਬੀ ਆ, ਤੇਰੇ ਨਾਲੋਂ ਜ਼ਿਆਦਾ ਜ਼ਿੰਦਗੀ ਹੰਢਾਈ ਉਹਨੇ, ਤੇ ਤਾਂ ਹੀ ਉਹਦੇ ਮਨ 'ਚ ਕੋਈ ਗੱਲ ਆਈ ਤੇ ਭਾਬੀ ਨੇ ਤੇਰੇ ਨਾਲ ਕੋਈ ਗੱਲ ਕੀਤੀ ਆ। ਨਹੀਂ ਤੂੰ ਪਾਗਲ ਵਾ ਜਾਂ ਸਾਡੇ 'ਚ ਕਲੇਸ਼ ਪਾਉਂਦੀ ਆ ਦੱਸ, ਜਾਂ ਲੜਾਈ ਪਾਉਂਦੀ, ਤੂੰ ਇਹ ਗੱਲਾਂ ਨਾ ਸੋਚ।
ਮੈਂ ਇਹ ਗੱਲ ਨਹੀਂ ਕਹਿੰਦੀ ਪਈ ਕਿ ਉਹ ਲੜਾਈ ਪਵਾਉਂਦੇ ਨੇ ਜਾਂ ਕਿਸੇ ਗੱਲ ਦਾ ਸ਼ੱਕ ਵੀ ਰਖਵਾਉਂਦੇ ਨੇ, ਪਰ ਲੋਕਾਂ ਦੀ ਗੱਲ 'ਚ ਤਾਂ ਤੁਸੀਂ ਆ ਗਏ ਨਾ, ਤੁਸੀਂ ਲੋਕਾਂ ਦਾ ਇੱਕ ਵਾਰੀ ਮੂੰਹ ਤੋੜ ਦੋਗੇ ਨਾ, ਉਹਨਾਂ ਦੀ ਹਿੰਮਤ ਨਹੀਂ ਪਏਗੀ ਕਿ ਦੁਬਾਰਾ ਸਾਨੂੰ ਕਦੀ ਕੁਛ ਕਹਿ ਜਾਣ। ਤੇ ਤੁਸੀਂ ਅੱਜ ਕਿਵੇਂ ਕਿਸੇ ਦੀਆਂ ਗੱਲਾਂ 'ਚ ਆ ਗਏ? ਤੁਸੀਂ ਤਾਂ ਮੈਨੂੰ ਖੁੱਲ੍ਹ ਦਿੱਤੀ ਹੋਈ ਆ ਕਿ ਤੇਰਾ ਭਰਾ ਹੀ ਹੈ, ਜਿੱਦਾਂ ਮਰਜ਼ੀ ਆ ਜਾ, ਮੈਂ ਨਾ ਹੋਵਾਂ ਤੇ ਇਹਦੇ ਨਾਲ ਚੱਲ ਜਿਆ ਕਰ, ਭਾਬੀ ਨਾਲ ਚੱਲ ਜਿਆ ਕਰ, ਵੱਡੇ ਵੀਰੇ ਨਾਲ ਚੱਲ ਜਿਆ ਕਰ। ਤੇ ਤੁਸੀਂ ਅੱਜ ਬੋਲਣ ਲੱਗ ਪਏ ਹੋ।
ਅੰਜੂ, ਆਪਾਂ ਲੋਕਾਂ ਦਾ ਮੂੰਹ ਕਿਉਂ ਭੰਨਣਾ? ਉਹ ਗੱਲਾਂ ਆਪਾਂ ਪਰ ਇੱਥੋਂ ਪਹਿਲਾਂ ਸਹੀ ਕਰ ਲਈਏ। ਤੂੰ ਨਾ ਜਾਇਆ ਕਰ, ਜਿਹੜੇ ਤੈਨੂੰ ਪਹਿਲਾਂ ਭਾਬੀ ਕਹਿਣ ਡਈ, ਭਾਬੀ ਦੀ ਗੱਲ ਮੰਨ ਲਾ।
ਬਸ ਕਰ ਸੁੱਖ।
ਆ ਵੇਖ ਭਰੋਸਾ ਨਹੀਂ ਹੈਗਾ।
ਰਹਿਣ ਦੇ ਹੁਣ। ਜੇ ਮੈਂ ਤੈਨੂੰ ਕਿਹਾ ਨਾ, ਤੇ ਮੈਂ ਹੀ ਤੈਨੂੰ ਇਹ ਗੱਲ ਕਹਿਣੀ ਕਿ ਅੰਜੂ ਵੀ ਸਹੀ ਕਹਿੰਦੀ ਆਪਣੇ ਥਾਂ। ਅੰਜੂ ਬਿਲਕੁਲ ਸਹੀ ਕਹਿੰਦੀ ਤੂੰ, ਕੋਈ ਗੱਲ ਨਹੀਂ। ਮੈਂ ਵੀ ਨਾ ਲੋਕਾਂ ਦੀਆਂ ਗੱਲਾਂ 'ਚ ਆ ਗਈ ਤੇ ਇਹ ਮੇਰੀਆਂ ਗੱਲਾਂ 'ਚ ਆ ਗਿਆ। ਹੁਣ ਇਹਨੇ ਤੇ ਮੈਨੂੰ ਵੱਡੀ ਮੰਨਿਆ ਵਾ ਤੇ ਜਿੱਦਾਂ ਮੈਂ ਕਹੂੰਗੀ ਉਦਾਂ ਮੰਨਣਾ ਹੀ ਆ। ਤੇ ਮੈਨੂੰ ਆਂਢ ਗੁਆਂਢ ਆ ਕੇ ਨਾ ਵੰਨ ਸਵੰਨੀਆਂ ਗੱਲਾਂ ਕਰ ਜਾਂਦਾ ਸੀ, ਲੁੱਤੀਆਂ ਲਾ ਜਾਂਦਾ ਸੀ, ਬਾਹਾਂ 'ਚ ਬਾਹਾਂ ਪਾ ਕੇ ਘੁੰਮਣ ਡਈ ਆ, ਤੁਰੀ ਫਿਰਦੀ ਆ, ਇਹਦੇ ਨਾਲ ਨਹੀਂ ਜਾਂਦੀ ਵੇਖੀਂ। ਅੰਜੂ, ਮੈਂ ਭੜਕਾਵੇ 'ਚ ਆ ਗਈ ਹਾਂ।
ਕੋਈ ਗੱਲ ਨਹੀਂ ਭਾਬੀ, ਫਿਰ ਕੀ ਹੋਇਆ? ਪਰ ਮੈਨੂੰ ਜਵਾਬ ਦੇਣਾ ਆਉਂਦਾ ਦੁਨੀਆ ਨੂੰ। ਲੋਕੀ ਨਾ ਬਥੇਰੀਆਂ ਕਰਦੇ ਨੇ, ਦੂਜਿਆਂ ਦੇ ਧੀ ਪੁੱਤ ਨੂੰ ਨਾ ਉਹ ਕਦੀ ਚੰਗਾ ਨਹੀਂ ਜਾਣਨਗੇ, ਹਮੇਸ਼ਾ ਆਪਣੇ ਨੂੰ ਹੀ ਸਹੀ ਕਹਿਣਗੇ। ਨਾਲ ਮੈਨੂੰ ਪਤਾ ਹੈ ਕਿ ਸਾਡਾ ਰਿਸ਼ਤਾ ਸਾਫ਼ ਸੁਥਰਾ ਹੈਗਾ, ਹੱਸਣ ਦੇ ਨਾਲ ਕੋਈ ਗਲਤ ਨਹੀਂ ਹੋ ਜਾਂਦਾ।
ਬਿਲਕੁਲ।
ਨਾਲ ਮੈਂ ਤਾਂ ਆਪਣੀ ਦਰਾਣੀ ਵੇਖਣ ਗਈ ਸਾਂ, ਬਸ ਹਾਂ ਨਾ ਨਹੀਂ ਕਰਕੇ ਆਈ।
ਚੱਲ ਫਿਰ ਇਹ ਦੱਸ, ਦਰਾਣੀ ਕਿਹੋ ਜਿਹੀ ਆ?
ਬਿਲਕੁਲ ਵੱਡੀ ਭਾਬੀ ਵਰਗੀ।
ਚੱਲ ਫਿਰ ਤੇ ਵਧੀਆ ਵਾ।
ਇਹਨਾਂ ਨੂੰ ਬੁਲਾਉਣਾ ਨਹੀਂ ਅੱਜ।
ਚੱਲ ਛੱਡ ਸੁੱਖ ਗੁੱਸਾ।
ਨਾ ਬਲਾ, ਅੱਗੇ ਤੋਂ ਸਵੇਰੇ ਇਹਨੇ ਮੈਨੂੰ ਪਰੌਂਠੇ ਖਵਾ ਗਈ, ਹੁਣ ਰਹਿ ਗਏ ਤੇਰੇ।
ਚੱਲ ਹੁਣ ਤੂੰ ਇਸ ਤਰ੍ਹਾਂ ਕਰ, ਉਹਨੇ ਸੈਂਡਵਿਚ ਮੰਗੇ ਸੀ ਨਾ ਸਵੇਰੇ ਤੇਰੇ ਕੋਲ, ਤੇ ਤੂੰ ਲੈ ਗਈ ਬਾਹਰ, ਗਈ ਵੀ ਨਹੀਂ ਮੁੜ ਕੇ ਨਾਲ।
ਨਹੀਂ ਭਾਬੀ, ਹੁਣ ਮੇਰਾ ਮੂਡ ਖਰਾਬ ਹੋ ਗਿਆ।
ਚੱਲ ਹੁਣ ਤੂੰ ਸੁੱਖ ਨਾਲ ਜਾ ਕੇ ਨਾ ਘੁੰਮ ਕੇ ਆ, ਡਿਨਰ ਕਰਕੇ ਆਓ ਬਾਹਰ। ਤੇ ਕਰਨ, ਤੂੰ ਰਹੇਂਗਾ ਹੁਣ ਘਰ, ਹੁਣ ਨਹੀਂ ਤੂੰ ਜਾਣਾ ਭਾਬੀ ਦੇ ਨਾਲ।
ਆ ਵੇਖ ਲਓ, ਚੱਲ ਭਾਬੀ ਦਾ।
ਨਹੀਂ ਭਰਾ, ਹੁਣ ਤੁਹਾਨੂੰ ਗੋਲ ਗੱਪੇ ਖਵਾ ਲਿਆਇਆ ਵਾਂ, ਦਾੜ੍ਹਾਂ 'ਚ ਮੁੜ ਕੇ ਤੀਲੇ ਮਾਰਦੀ ਫਿਰੂ, ਰਾਤ ਨੂੰ ਮੈਨੂੰ ਤੰਗ ਕਰੂਗੀ।
ਬਹੁਤੀਆਂ ਨਾ ਗੱਲਾਂ ਨਾ ਕਰੋ, ਚਲੋ ਸਾਰੇ ਇਕੱਠੇ ਚੱਲਦੇ ਆ। ਤੇ ਲੋਕਾਂ ਦਾ ਕੀ ਹੈ, ਲੋਕੀ ਮੱਚਦੇ।
ਲੋਕਾਂ ਦਾ ਕੰਮ ਹੈ ਗੱਲਾਂ ਕਰਨਾ। ਦੱਸੋ ਵੀ ਹੋਰ ਕਿਹਦੇ ਕਿਹਦੇ ਘਰ ਇਦਾਂ ਹੁੰਦਾ?
ਇਹ ਸਾਰਾ ਪੰਗਾ ਜਿਹੜਾ ਨਾ ਸਾਡੇ ਘਰ ਦੇ ਵਿੱਚ ਸਿਮਰਤ ਨੇ ਤੇ ਸਾਡੀ ਭਾਬੀ ਨੇ ਪਾਇਆ ਜੀ। ਮੇਰੀ ਗੱਲ ਸੁਣ ਲਓ, ਤੁਸੀਂ ਗਵਾਂਢੀਆਂ ਦੇ ਤੇ ਸਿਮਰਤ ਦੀ ਗੱਲਾਂ 'ਚ ਨਾ, ਖਾਸ ਕਰਕੇ ਸਿਮਰਤ ਰਹਿੰਦੀ ਚੁੱਪ ਆ, ਪਰ ਪੰਗਾ ਪਾ ਕੇ ਨਾ ਉਹ ਸਾਈਡ ਤੇ ਬਹਿ ਜਾਂਦੀ ਜੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ।
ਚੁੱਪ ਆ, ਉਹਨੂੰ ਜੋ ਮਰਜ਼ੀ ਕਹੀ ਜਾਓ, ਉਹਨੂੰ ਕੁਛ ਨਹੀਂ ਪਤਾ ਲੱਗਣ ਡਿਆ।
ਨਹੀਂ ਨਹੀਂ, ਸਹੀ ਗੱਲ ਹੈਗੀ ਜੇ। ਸ਼ੱਕ ਦਾ ਵੀ ਬੜਾ ਗੰਦਾ ਹੁੰਦਾ ਵਾ। ਇਹ ਕਿਸੇ ਵੀ ਚੀਜ਼ ਦਾ ਅਸੀਂ ਕਹਿ ਸਕਦੇ, ਵਿਆਹੇ ਜੋੜੇ ਵਿੱਚ ਜਾਂ ਪਰਿਵਾਰ 'ਚ ਹੋਰ ਵੀ ਚੀਜ਼ਾਂ ਵਾਸਤੇ।
ਸ਼ੱਕ ਦੀ ਜਰਾ ਵੀ ਨੀ ਚਿੰਗਾਰੀ ਨਾ ਘਰ ਨੂੰ ਪਾੜ ਕੇ ਰੱਖ ਦਿੰਦੀ ਹੈ। ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਜਦ ਤੱਕ ਆਪਣੀ ਅੱਖੀਂ ਨਹੀਂ ਚੰਗੀ ਤਰ੍ਹਾਂ ਵੇਖ ਲੈਂਦੇ, ਕੰਨੀਂ ਨਹੀਂ ਸੁਣ ਲੈਂਦੇ। ਕਹਿਣ ਨੂੰ ਕੀ ਹੈ, ਕਹਿਣ ਨੂੰ ਤਾਂ ਲੋਕੀ ਬੜਾ ਕੁਛ ਕਹਿੰਦੇ ਨੇ। ਭੈਣ ਭਰਾ ਵੀ ਇਕੱਠੇ ਤੁਰਨ ਨਾ ਤੇ ਲੋਕੀ ਉਹਨਾਂ ਨੂੰ ਵੀ ਉਂਗਲ ਚੁੱਕ ਲੈਂਦੇ ਨੇ। ਸੋ ਕਿਸੇ ਦੇ ਮਗਰ ਲੱਗ ਕੇ ਨਾ ਆਪਣੇ ਗੂੜ੍ਹੇ ਰਿਸ਼ਤਿਆਂ 'ਚ, ਆਪਣੇ ਮਿੱਠੇ ਰਿਸ਼ਤਿਆਂ 'ਚ, ਆਪਣੇ ਜਿਹੜੇ ਕਰੀਬੀ ਰਿਸ਼ਤਿਆਂ 'ਚ ਜ਼ਹਿਰ ਨਾ ਘੋਲਣਾ। ਬਸ ਤੁਹਾਨੂੰ ਇਹੀ ਦੱਸਣਾ ਚਾਹੁੰਦੇ, ਸ਼ੱਕ ਦਾ ਬੀ ਨਾ ਜਿੱਥੇ ਆਂਦਾ ਨਾ ਉੱਥੋਂ ਹੀ ਮੋੜ ਦੇਣਾ, ਆਪਣੇ ਘਰ 'ਚ ਨਾ ਪੈਣ ਦੇਣਾ। ਸਟੋਰੀ ਵਧੀਆ ਲੱਗੀ ਹੋਏਗੀ, ਭਾਈ ਦੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ ਤੇ ਪਲੀਜ਼ ਕਮੈਂਟ ਕਰਕੇ ਦੱਸਣਾ ਜ਼ਰੂਰ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਕੁਝ ਕਹਿਣਾ ਤੇ ਕਹਿ ਦਿਓ।
ਕਰਨ ਦੀਆਂ ਬਾਕੀ ਜਿਹੜੀਆਂ ਗੱਲਾਂ ਨਾ, ਜੋ ਵੀ ਤੁਹਾਨੂੰ ਵਧੀਆ ਲੱਗਦਾ ਨਾ, ਕਰਨ ਉਹਦਾ ਬੋਲਦਾ ਢਿੱਲਾ ਜਿਹਾ, ਪਰ ਬੰਦਾ ਬੜਾ ਵਧੀਆ, ਵੇਖੋ ਪਿੱਛੇ ਲੁੱਕ ਕੇ ਖਲੋਤਾ ਹੈ ਜੀ, ਹਨਾ। ਇਹਦੇ ਬਾਰੇ ਜਰੂਰ ਵਧੀਆ ਵਧੀਆ ਕਮੈਂਟ ਕਰੋ ਕਿ ਤੁਸੀਂ ਕਰਨ ਕੋਲੋਂ ਕੀ ਚਾਹੁੰਦੇ ਜੀ। ਬਸ ਜੀ, ਸਤਿ ਸ੍ਰੀ ਅਕਾਲ।
ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਔਰ ਜਿਹੜੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਛੋਟੀ ਜਿਹੀ ਨੋਟੀਫਿਕੇਸ਼ਨ ਦੇਣ ਅਸੀਂ ਇੱਕ ਬੈਲ ਲਵਾਈ ਹੈ, ਪਲੀਜ਼ ਉਹ ਬੈਲ ਨੂੰ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਨੂੰ ਸਾਰੀਆਂ ਵੀਡੀਓ ਮਿਲਣਗੀਆਂ। ਠੀਕ ਹੈ ਜੀ।
ਕਿਉਂਕਿ ਉਹ ਬੈਲ ਦਾ ਅਸੀਂ ਬਹੁਤ ਖਰਚਾ ਭਰਦੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।